ਮਿੱਤਰੋ, ਆ ਯੋਗਰਾਜ ਸਾਹਿਬ ਦੇ ਦਿਮਾਗ ਨੂੰ ਕੀ ਹੋ ਗਿਆ ਆ? ਤੁਹਾਨੂੰ ਇਹਨਾਂ ਦੀ ਵੀਡੀਓ ਸੁਣਾਉਨੇ ਆ। ਐਡਾ ਭੁਲੇਖਾ, ਕਹਿੰਦੇ ਕਿ ਇਹ ਹਰੀਆਂ ਪੱਗਾਂ ਵਾਲੇ ਸਾਰੇ ਕਿਸਾਨ ਲੀਡਰ ਕਰ ਦਿਓ ਪਾਸੇ, ਤੇ ਯੋਗਰਾਜ ਕਹਿੰਦਾ ਮੈਨੂੰ ਬਣਾਓ ਕਿਸਾਨ ਲੀਡਰ, ਤੇ ਫਿਰ ਕਹਿੰਦਾ ਮੈਂ ਵੇਖੋ ਸੈਂਟਰ ਨਾਲ ਫੈਸਲਾ ਕਰਕੇ ਦਿਖਾਉਂਦਾ। ਆ ਪਹਿਲਾਂ ਵੀਡੀਓ ਦੇਖੋ, ਯੋਗਰਾਜ ਸਾਹਿਬ ਬੋਲੇ ਕੀ ਆ, ਤੇ ਬਾਅਦ ਚ ਸਾਰੇ ਜਣੇ ਜਵਾਬ ਸੁਣ ਕੇ ਜ਼ਰੂਰ ਜਾਇਓ। ਆ ਸੁਣੋ।
ਜੇ ਤਾਂ ਲੀਡਰ ਮੰਨਣਾ ਮੈਨੂੰ, ਮੈਂ ਗੱਲ ਕਰੂੰਗਾ ਸੈਂਟਰ ਨਾਲ। ਅੱਜ ਜਿੰਨੇ ਤੁਹਾਡੇ ਹਰੀਆਂ ਪੱਗਾਂ ਵਾਲੇ ਸਭ ਕੱਢ ਕੇ ਬਾਹਰ ਮਾਰੋ। ਅੱਜ ਕੱਢ ਦੇਣ, ਮੈਂ ਉਹਨਾਂ ਦੇ ਨਾਲ ਤੁਰਦਾ ਤੇ ਮੈਂ ਫੈਸਲਾ ਨਾ ਕਰਕੇ ਆਵਾਂ ਤਾਂ ਮੇਰਾ ਸਿਰ ਵੱਢ ਦੇਣ ਪੰਜਾਬ ਵਾਲੇ। ਜਦ ਤੱਕ ਇਹ ਕਿਸਾਨੀ ਲੀਡਰ ਪਾਸੇ ਨਹੀਂ ਕਰਦੇ ਪੰਜਾਬ ਦੀ ਜਵਾਨੀ, ਅਜੇ ਇਹਨਾਂ ਦੇ ਛਿੱਤਰ ਵੀ ਪੈਣਗੇ।
ਯੋਗਰਾਜ ਜੀ ਕਮਾਲ ਕਰ ਦਿੱਤੀ। ਯੋਗਰਾਜ ਜੀ, ਯੋਗਰਾਜ ਜੀ ਕਮਾਲ ਕਰ ਦਿੱਤੀ। ਯੋਗਰਾਜ ਜੀ ਕਹਿੰਦੇ ਨੇ ਕਿ ਕੁੱਤਾ ਪਾਲੋ, ਬਿੱਲੀ ਪਾਲੋ, ਭੇਡ ਪਾਲੋ, ਤੋਤਾ ਪਾਲੋ, ਪਰ ਕਦੇ ਵਹਿਮ ਨਾ ਪਾਲੋ, ਕਿਉਂਕਿ ਵਹਿਮ ਦਾ ਅੰਜਾਮ ਬਹੁਤ ਬੁਰਾ ਹੁੰਦਾ। ਯੋਗਰਾਜ ਜੀ ਕਹਿੰਦੇ ਨੇ ਜਾਂ ਵਾਹ ਪਿਆ ਜਾਣੀਏ ਤੇ ਜਾਂ ਰਾਹ ਪਿਆ ਜਾਣੀਏ, ਗੱਲਾਂ ਕਰਨ ਸੁਖਾਲੀਆਂ ਤੇ ਔਖੇ ਕਰਨੇ ਕੰਮ। ਯੋਗਰਾਜ ਜੀ, ਇਹ ਤੁਹਾਡੀਆਂ ਫਿਲਮਾਂ ਨਹੀਂ ਹੈਗੀਆਂ। ਇਹ ਫਿਲਮਾਂ 'ਚ ਤੁਸੀਂ ਗੰਡਾਸਿਆਂ ਤੇ ਰੋਟੀ ਰੱਖ ਕੇ ਖਾਣ ਦੇ ਡਾਇਲੋਗ ਬੋਲ ਸਕਦੇ ਹੋ, ਇਹ ਫਿਲਮਾਂ 'ਚ ਤੁਸੀਂ ਬੜਕਾ ਮਾਰ ਸਕਦੇ ਹੋ, ਤੇ ਫਿਲਮਾਂ 'ਚ ਤੁਸੀਂ ਇਕੱਲੇ ਇਕੱਲੇ ਦਸ ਦਸ ਬੰਦਿਆਂ ਨੂੰ ਕੁੱਟ ਸਕਦੇ ਹੋ। ਜਦੋਂ ਹਕੀਕਤ ਨਾਲ ਵਾਹ ਪੈਂਦਾ ਨਾ, ਤੇ ਜਦੋਂ ਉਹਨਾਂ ਹਾਲਤਾਂ 'ਚੋਂ ਗੁਜ਼ਰਨਾ ਪੈਂਦਾ ਹੈ, ਕਿਸਾਨਾਂ ਮਜ਼ਦੂਰਾਂ ਦੇ ਆਗੂ ਜਿਨ੍ਹਾਂ 'ਚੋਂ ਗੁਜ਼ਰਦੇ ਨੇ, ਤਾਂ ਫਿਰ ਮਾੜੇ ਬੰਦੇ ਦੀ ਮੋਕ ਦੀ ਧਾਰ ਅੱਧੇ ਕਿਲੋਮੀਟਰ ਤੱਕ ਪੈਂਦੀ ਹੈ। ਫਿਰ ਇਹ ਤੁਹਾਡੇ ਫਿਲਮਾਂ ਵਾਲੇ ਜਿਹੜੇ Actor ਸਲਮਾਨ ਖਾਨ ਸਾਹਿਬ ਵਰਗੇ, ਜਿਹੜੇ ਫਿਲਮਾਂ 'ਚ ਸੌ ਸੌ ਬੰਦੇ ਨੂੰ ਕੁੱਟ ਜਾਂਦੇ ਨੇ, ਤੇ ਇੱਕ ਕੇਸ ਪਿਆ ਸੀ ਇਹਦੇ ਤੇ ਕਾਲੇ ਹਿਰਨਾਂ ਵਾਲਾ, ਤੇ ਜੱਜ ਦੇ ਸਾਹਮਣੇ ਭੁੱਬਾ ਮਾਰ ਕੇ ਰੋਣ ਲੱਗ ਪਿਆ ਸੀਗਾ। ਫਿਰ ਆਹ ਹਾਲ ਹੋ ਜਾਂਦਾ ਹੈ। ਯੋਗਰਾਜ ਜੀ, ਤੁਸੀਂ ਇੱਕ ਚੰਗੇ ਕਲਾਕਾਰ, ਫਿਲਮੀ ਅਦਾਕਾਰ ਹੋ ਸਕਦੇ ਹੋ, ਪਰ ਤੁਸੀਂ ਇੱਕ ਚੰਗੇ ਲੀਡਰ ਤੇ ਅਗਵਾਈਕਾਰ ਹੋ ਇਹਦਾ ਪਤਾ ਇਉਂ ਨਹੀਂ ਲੱਗਦਾ। ਕਹਿੰਦੇ ਆ ਐਵੇਂ ਨਹੀਂ ਦੁਨੀਆ ਪੂਜਦੀ, ਪਹਿਲਾਂ ਸਿਰ ਕਟਵਾਉਣੇ ਪੈਂਦੇ ਨੇ। ਯੋਗਰਾਜ ਜੀ, Actor ਵਜੋਂ ਤੁਹਾਡਾ ਸਤਿਕਾਰ ਕਰਦੇ ਰਹੇ ਹਾਂ, ਪਰ ਜਿਵੇਂ ਤੁਸੀਂ ਬੜੀ ਮੌਜ ਨਾਲ ਹੀ ਕਹਿਤਾ ਵੀ ਮੈਨੂੰ ਬਣਾਓ ਕਿਸਾਨ ਲੀਡਰ ਤੇ ਫਿਰ ਮੈਂ ਕਰਕੇ ਦਿਖਾਊਂ ਸੈਂਟਰ ਨਾਲ ਫੈਸਲਾ। ਯੋਗਰਾਜ ਜੀ, ਐਂ ਕਿਸਾਨਾਂ ਮਜ਼ਦੂਰਾਂ ਦੇ ਆਗੂ ਨਹੀਂ ਬਣਿਆ ਜਾਂਦਾ। ਕਿਸਾਨਾਂ ਮਜ਼ਦੂਰਾਂ ਦੇ ਆਗੂ ਬਣਨ ਲਈ ਬਹੁਤ ਸਖਤ ਮਿਹਨਤ ਤੇ ਤਪੱਸਿਆ 'ਚ ਗੁਜ਼ਰਨਾ ਪੈਂਦਾ ਹੈ। ਐ ਨਹੀਂ ਕਿ ਤੁਹਾਨੂੰ ਸੂਬੇ ਦੇ ਪ੍ਰਧਾਨ ਐਂ ਹੀ ਬਣਾ ਦਿਓ। ਕਿਸਾਨਾਂ ਮਜ਼ਦੂਰਾਂ ਦੇ ਆਗੂ ਬਣਨ ਲਈ ਨਾ ਇੱਕ ਤਰ੍ਹਾਂ ਨਾਲ ਘੀਸੀ ਕਰਨੀ ਪੈਂਦੀ ਹੈ, ਪਿੰਡ ਪਿੰਡ ਧੱਕੇ ਖਾਣੇ ਪੈਂਦੇ ਨੇ, ਗਲੀ ਗਲੀ ਰੁਲਣਾ ਪੈਂਦਾ ਹੈ ਤੇ ਖੇਤ ਖੇਤ ਜਾਣਾ ਪੈਂਦਾ ਹੈ। ਯੋਗਰਾਜ ਜੀ, ਕਿਸਾਨਾਂ ਮਜ਼ਦੂਰਾਂ ਦੇ ਆਗੂ ਬਣਨ ਲਈ ਨਾ ਦਿਨ ਰਾਤ ਇੱਕ ਕਰਕੇ ਭੁੱਖੇ ਰਹਿ ਰਹਿ ਕੇ ਮਿਹਨਤਾਂ ਕਰਨੀਆਂ ਪੈਂਦੀਆਂ ਨੇ।
ਕਿਸਾਨਾਂ ਮਜ਼ਦੂਰਾਂ ਦੇ ਆਗੂ ਬਣਨ ਦੇ ਲਈ ਪਹਿਲਾਂ ਥੱਲਿਓ ਅਗਲੇ ਪਿੰਡ ਦੀ ਇਕਾਈ ਦਾ ਆਗੂ ਬਣਦੇ ਨੇ, ਫੇਰ ਕਿਤੇ ਦੋ ਤਿੰਨਾਂ ਸਾਲਾਂ ਦੇ ਤਜਰਬੇ ਤੋਂ ਬਾਅਦ ਉਹਨੂੰ ਬਲਾਕ ਦਾ ਆਗੂ ਬਣਾਇਆ ਜਾਂਦਾ ਹੈ, ਫੇਰ ਜ਼ਿਲ੍ਹੇ ਦਾ, ਫੇਰ ਵੱਡੇ ਤਜਰਬੇ ਤੋਂ ਬਾਅਦ ਕਿਤੇ ਜਾ ਕੇ ਸੂਬਾ ਕਮੇਟੀ 'ਚ ਲਿਆ ਜਾਂਦਾ ਹੈ ਤੇ ਫੇਰ ਕਿਤੇ ਸੂਬਾ ਪ੍ਰਧਾਨ ਬਣਦੇ ਨੇ। ਤੇ ਉਦੋਂ ਤੱਕ ਉਹਨਾਂ ਦੀਆਂ ਵੀਹ ਵੀਹ ਜੁੱਤੀਆਂ ਦੇ ਜੋੜੇ ਘਸ ਚੁੱਕੇ ਹੁੰਦੇ ਨੇ, ਗੋਡੇ ਘਸ ਜਾਂਦੇ ਨੇ, ਲੱਤਾਂ ਵਿੰਗੀਆਂ ਹੋ ਜਾਂਦੀਆਂ ਅੱਧੀਆਂ ਅੱਧੀਆਂ, ਔਰ ਸੂਬੇ ਦਾ ਆਗੂ ਬਣਨ ਤੱਕ ਦਰਜਨਾਂ ਕੇਸ ਪੈ ਚੁੱਕੇ ਹੁੰਦੇ ਨੇ। ਪਤਾ ਨਹੀਂ ਕਿੰਨੀ ਵਾਰ ਰਾਤਾਂ ਹਵਾਲਾਤਾਂ 'ਚ ਗੁਜ਼ਾਰਨੀਆਂ ਪੈਂਦੀਆਂ ਨੇ, ਕਿੰਨੀਆਂ ਜੇਲ੍ਹਾਂ ਕੱਟ ਚੁੱਕੇ ਹੁੰਦੇ ਨੇ, ਕਿੰਨੀ ਵਾਰ ਅੱਥਰੂ ਗੈਸ ਦੇ ਗੋਲਿਆਂ 'ਚੋਂ ਗੁਜ਼ਰੇ ਹੁੰਦੇ ਨੇ। ਕਿਸਾਨ ਮਜ਼ਦੂਰਾਂ ਦੇ ਲੀਡਰ ਐਦਾਂ ਨਹੀਂ ਬਣਿਆ ਜਾਂਦਾ ਯੋਗਰਾਜ ਸਾਹਿਬ, ਜਿੱਦਾਂ ਤੁਸੀਂ ਆ ਡਾਇਲੋਗ ਠੋਕਤਾ, ਮੈਨੂੰ ਬਣਾਓ ਕਹਿੰਦੇ ਕਿਸਾਨਾਂ ਦਾ ਆਗੂ। ਵਾਹ ਬਈ ਵਾਹ, ਜੇ ਬਣਨ ਦਾ ਸ਼ੌਂਕ ਹੈ ਆਗੂ ਕਿਸਾਨਾਂ ਦਾ ਤੇ ਕਰੋ ਪਿੰਡਾਂ 'ਚ ਮਿਹਨਤ, ਤੁਹਾਨੂੰ ਕਿਸੇ ਨੇ ਰੋਕਿਆ? ਆਪਦੀ ਕਿਸਾਨ ਮਜ਼ਦੂਰ ਜਥੇਬੰਦੀ ਦਾ ਰੱਖੋ ਨਾ, ਜੇ ਸੱਚੀ ਨੀਅਤ ਹੈਗੀ ਆ ਉਹਨਾਂ ਵਾਸਤੇ ਕੁਝ ਕਰਨ ਲਈ ਤੇ ਪਹਿਲਾਂ ਥੱਲਿਓ ਤਜਰਬਾ ਵਿਖਾਓ, ਲੋਕਾਂ ਦਾ ਵਿਸ਼ਵਾਸ ਜਿੱਤੋ ਤੇ ਕਿਸਾਨਾਂ ਮਜ਼ਦੂਰਾਂ 'ਚ ਦਿਨ ਰਾਤ ਕੱਟੋ। ਉਹ ਆਪਦੇ ਚੰਡੀਗੜ੍ਹ ਤੇ ਬੰਬੇ ਵਾਲੇ ਬੰਗਲੇ ਤੁਹਾਨੂੰ ਛੱਡਣੇ ਪੈਣਗੇ, ਉਹ ਲਗਜ਼ਰੀ ਗੱਡੀਆਂ ਛੱਡਣੀਆਂ ਪੈਣਗੀਆਂ, ਉਹ ਲਗਜ਼ਰੀ ਮਹਿਲ ਛੱਡਣੇ ਪੈਣਗੇ, ਤੇ ਜਿਹੜੀਆਂ ਰੋਜ਼ ਖਾਣੇ ਦਾਣੇ ਚੱਲਦੇ ਨੇ ਵੱਡੀਆਂ ਵੱਡੀਆਂ ਪਾਰਟੀਆਂ 'ਚ ਉਹ ਛੱਡਣੇ ਪੈਣਗੇ, ਤੇ ਜਿਹੜੇ ਵੱਖ-ਵੱਖ ਪਾਰਟੀਆਂ ਦੇ ਸਿਆਸੀ ਲੀਡਰਾਂ ਦੇ ਸੱਦੇ, ਮੁੱਖ ਮੰਤਰੀਆਂ ਤੇ ਮੰਤਰੀਆਂ ਦੇ ਸੱਦਿਆਂ ਤੇ ਭੋਜ ਕਰਦੇ ਹੋ ਨਾ, ਉਹਨਾਂ ਦਾ ਬਾਈਕਾਟ ਕਰਨਾ ਪਊਗਾ। ਫੇਰ ਇੰਨੀਆਂ ਪਰਖਾਂ ਚੋਂ ਲੰਘ ਕੇ ਤੁਹਾਨੂੰ ਲੋਕ ਥੋੜਾ ਬਹੁਤ ਕਿਸਾਨਾਂ ਮਜ਼ਦੂਰਾਂ ਦਾ ਆਗੂ ਸਮਝਣਗੇ। ਜਿਹੜੇ ਕਿਸਾਨਾਂ ਮਜ਼ਦੂਰਾਂ ਦੇ ਆਗੂ ਅੱਜ ਤੁਹਾਨੂੰ ਦਿਖਦੇ ਨੇ ਨਾ, ਤੇ ਲੋਕ ਉਹਨਾਂ ਦੇ ਮਗਰ ਲੱਗੇ ਨੇ, ਤੇ ਤੁਸੀਂ ਲੋਕਾਂ ਤੇ ਬਹੁਤ ਲਾਲ ਪੀਲੇ ਹੋਏ ਪਏ ਹੋ, ਲੋਹੇ ਲਾਖੇ, ਵੀ ਮੈਨੂੰ ਬਣਾਓ, ਇਹਨਾਂ ਨੂੰ ਕਿਉਂ ਬਣਾਈ ਫਿਰਦੇ ਹੋ? ਉਹ ਐਵੇਂ ਨਹੀਂ ਬਣਾਏ ਲੋਕਾਂ ਨੇ, ਉਹਨਾਂ ਨੇ ਲੋਕਾਂ ਲਈ ਕੁਝ ਕਰਕੇ ਦਿਖਾਇਆ। ਐਵੇਂ ਨਹੀਂ ਲੋਕ ਐਡੀ ਛੇਤੀ ਆਗੂ ਬਣਾ ਦਿੰਦੇ ਕਿਸੇ ਨੂੰ। ਇਹ ਕੋਈ ਸਿਆਸੀ ਲੀਡਰੀ ਨਹੀਂ ਹੈਗੀ, ਇਹ ਕੋਈ ਚਾਰ ਬਿਆਨ ਠੋਕ ਕੇ ਉਹ ਲੀਡਰੀ ਨਹੀਂ ਹੈਗੀ, ਨਾ ਹੀ ਇਹ ਤੁਹਾਡੀ ਕਿਸੇ ਫਿਲਮ ਦਾ ਰੋਲ ਹੈ ਯੋਗਰਾਜ ਸਾਹਿਬ। ਯੋਗਰਾਜ ਜੀ, ਤੁਸੀਂ ਇੱਕ ਗੱਲ ਬਹੁਤ ਘਟੀਆ ਬੋਲੀ ਹੈ। ਤੁਸੀਂ ਕਿਹਾ ਕਿ ਲੋਕ ਇਹਨਾਂ ਹਰੀਆਂ ਪੱਗਾਂ ਵਾਲੇ ਕਿਸਾਨ ਆਗੂਆਂ ਨੂੰ ਜੁੱਤੀਆਂ ਮਾਰਨਗੇ। ਮੈਨੂੰ ਉਹਨਾਂ ਦਾ ਤਾਂ ਪਤਾ ਨਹੀਂ, ਹਾਂ ਤੁਸੀਂ ਆਪਦੀ ਯੂਨੀਅਨ ਬਣਾ ਕੇ ਅਗਵਾਈ ਕਰਕੇ ਵੇਖੋ, ਤੁਹਾਨੂੰ ਦਸਾਂ ਦਿਨਾਂ 'ਚ ਹੀ ਲਾਜ਼ਮੀ ਪੈ ਜਾਣਗੀਆਂ। ਕਿਉਂਕਿ ਯੋਗਰਾਜ ਜੀ, ਕਿਸਾਨਾਂ ਦੇ ਆਗੂ ਬਣਨ ਦੇ ਲਈ ਪਹਿਲਾਂ ਖੇਤੀ ਦਾ A to Z ਗਿਆਨ ਹਾਸਲ ਕਰਨਾ ਪੈਂਦਾ ਹੈ। ਕਿਹੜੀ ਫਸਲ ਕਿਹੜੇ ਮੌਸਮ 'ਚ ਕਦੋਂ ਬੀਜਣੀ ਹੈ, ਕਿਹੜੀ ਫਸਲ 'ਚ ਕਿੰਨਾ ਬੀਜ ਪੈਣਾ ਹੈ, ਕਿਹੜੀ ਫਸਲ ਨੂੰ ਕਦੋਂ ਖਾਦ ਕਦੋਂ ਸਪਰੇਅ ਹੋਣੀ ਹੈ, ਕਿਹੜੇ ਵਾਹਨ 'ਚ ਕਿਹੜੀ ਫਸਲ ਬੀਜੀ ਜਾਣੀ ਹੈ ਤੇ ਕਿਹੜੀ ਨਹੀਂ। ਤੁਹਾਨੂੰ ਪਤਾ ਹੈ ਕਣਕ ਦਾ ਬੀਜ ਕਿੰਨਾ ਪਾਈਦਾ ਤੇ ਝੋਨੇ ਦਾ ਇੱਕ ਕਿੱਲੇ ਦਾ ਕਿੰਨੇ ਕਿਲੋ ਬੀਜ ਪੈਂਦਾ ਤੇ ਕਿੰਨੇ ਮਰਲੇ ਪਨੀਰੀ ਨਾਲ ਇੱਕ ਕਿੱਲਾ ਝੋਨਾ ਲੱਗਦਾ, ਕਿੰਨੇ ਕਿਲੋ ਬੀਜ ਜਿਹੜਾ ਉਹ ਨਰਮੇ ਦਾ ਪੈਂਦਾ, ਬੀਟੀ ਕਾਟਨ ਕਿੰਨਾ ਪੈਂਦਾ ਤੇ ਦੂਜਾ ਕਿੰਨਾ ਪੈਂਦਾ। ਪਤਾ ਹੈ ਖੇਤੀ ਬਾਰੇ ਇੱਲ ਦਾ ਕੁੱਕੜ ਤੁਹਾਨੂੰ? ਮੈਨੂੰ ਲੱਗਦਾ ਤੁਹਾਨੂੰ ਖੇਤੀ ਬਾਰੇ ਕੱਖ ਨਹੀਂ ਪਤਾ, ਨਾ ਫਸਲਾਂ ਬਾਰੇ, ਨਾ ਕਿਸਾਨਾਂ ਦੀ ਹਾਲਤ ਬਾਰੇ ਔਰ ਨਾ ਹੀ ਸਰਕਾਰਾਂ ਦੀਆਂ ਨੀਤੀਆਂ ਬਾਰੇ। ਕਿਸਾਨ ਆਗੂ ਬਣਨ ਲਈ ਯੋਗਰਾਜ ਜੀ ਸਰਕਾਰਾਂ ਦੀਆਂ ਨੀਤੀਆਂ ਪਾਲਿਸੀਆਂ ਦਾ ਜਰਰਾ ਜਰਰਾ ਪਤਾ ਲਾਉਣਾ ਪੈਂਦਾ ਹੈ। ਕਿਸਾਨ ਆਗੂ ਬਣਨ ਦੇ ਲਈ ਡਬਲਯੂ ਡੀ ਓ ਕੀ ਹੈ, ਸਾਮਰਾਜਵਾਦੀ ਸਿਸਟਮ ਕੀ ਹੈ, ਕਿੱਦਾਂ ਅਮਰੀਕਾ ਵਰਗੇ ਜਿਹੜੇ ਵੱਡੇ ਦੇਸ਼ ਨੇ ਉਹ ਖੇਤੀ ਤੇ ਕੰਟਰੋਲ ਕਰ ਰਹੇ ਨੇ, ਉਹ ਨੀਤੀਆਂ ਨੂੰ ਪੜ੍ਹਨਾ, ਸਮਝਣਾ ਤੇ ਘੋਖਣਾ ਪੈਂਦਾ ਹੈ। ਹਰ ਉਸ ਨੀਤੀ ਦਾ ਅਧਿਐਨ ਕਰਨਾ ਪੈਂਦਾ ਹੈ ਜਿਹੜਾ ਕਾਰਪੋਰੇਟ ਤੇ ਸਰਮਾਏਦਾਰੀ ਦੀ ਕੁੱਖ ਚੋਂ ਪੈਦਾ ਹੁੰਦੀ ਹੈ। ਪਰ ਤੁਸੀਂ ਤਾਂ ਹੁਣ ਤੱਕ ਰਹੇ ਹੀ ਸੁੱਖ ਨਾਲ ਉਹਨਾਂ ਦੇ ਨਾਲ ਹੋ, ਉਹਨਾਂ ਦੀਆਂ ਮਸ਼ਹੂਰੀਆਂ ਮਸ਼ਾਰੀਆਂ ਵੀ ਤੁਸੀਂ ਕਰਦੇ ਰਹੇ ਹੋ ਕਈ ਪ੍ਰੋਡਕਟਾਂ ਦੀਆਂ, ਤੁਹਾਡੇ ਵੱਸ ਦਾ ਰੋਗ ਹੀ ਨਹੀਂਗਾ। ਔਰ ਇੱਕ ਗੱਲ ਹੋਰ ਦੱਸਾਂ, ਜਿੱਡੀ ਛੇਤੀ ਤੁਸੀਂ ਕਦੀ ਕਿਸੇ ਮੁੱਖ ਮੰਤਰੀ ਦੀ ਸਟੇਜ ਤੇ ਕਦੀ ਕਿਸੇ ਦੀ ਐਂ ਹੀ ਪਲੋਸੇ ਜਾਂਦੇ ਹੋ ਤੁਸੀਂ, ਤੇ ਤੁਸੀਂ ਕਹਿੰਦੇ ਹੋ ਕਿ ਮੈਂ ਕੇਂਦਰ ਨਾਲ ਫੈਸਲਾ ਕਰਕੇ ਦਿਖਾਊਂਗਾ। ਫੈਸਲਾ ਤੁਸੀਂ ਵੈਸੇ ਬਹੁਤ ਛੇਤੀ ਕਰ ਆਉਂਗੇ, ਕਿਉਂਕਿ ਤੁਹਾਡੇ ਨਾਲ ਫੈਸਲਾ ਕਰਨਾ ਯੋਗਰਾਜ ਜੀ ਕੇਂਦਰ ਸਰਕਾਰ ਨੂੰ ਬਹੁਤ ਆਸਾਨ ਹੋ ਜਾਣਾ, ਕਿਉਂਕਿ ਨਾ ਤੁਸੀਂ ਕਿਤੇ ਅੜਨਾ, ਨਾ ਤੁਹਾਨੂੰ ਕੁਝ ਪਤਾ, ਨਾ ਤੁਹਾਨੂੰ ਡਬਲਯੂ ਟੀ ਓ ਦੀਆਂ ਨੀਤੀਆਂ ਦਾ ਪਤਾ, ਨਾ ਤੁਹਾਨੂੰ ਸਵਾਮੀਨਾਥਨ ਦਾ ਜਿਹੜਾ ਫਾਰਮੂਲਾ ਹੈ ਸੀ ਟੂ ਪਲੱਸ ਫਿਫਟੀ ਕੀ ਹੈ ਤੇ ਸੀ ਥ੍ਰੀ ਪਲੱਸ ਐਫ ਐਲ ਕੀ ਹੈ, ਇਹਨਾਂ 'ਚ ਫਰਕ ਕੀ ਹੈ, ਕੱਖ ਨਹੀਂ ਪਤਾ ਤੁਹਾਨੂੰ। ਤੁਹਾਨੂੰ ਕੁਝ ਨਹੀਂ ਪਤਾ ਖੇਤੀ ਬਾਰੇ, ਖੇਤੀ ਨੀਤੀਆਂ ਬਾਰੇ, ਸਰਕਾਰਾਂ ਬਾਰੇ, ਸਾਮਰਾਜਵਾਦੀ ਸਿਸਟਮ ਬਾਰੇ, ਨਾ ਹੀ ਤੁਹਾਨੂੰ ਰਾਜਨੀਤਿਕ ਵਿਚਾਰਧਾਰਾਵਾਂ ਬਾਰੇ ਕੁਝ ਪਤਾ ਯੋਗਰਾਜ ਜੀ। ਹਾਂ, ਤੁਹਾਡੀ ਭਾਵਨਾ ਚੰਗੀ ਹੋ ਸਕਦੀ ਹੈ, ਤੁਹਾਡੀ ਇੱਛਾ ਚੰਗੀ ਹੋ ਸਕਦੀ ਹੈ, ਪਰ ਇੱਛਾ ਕੱਲੀ ਤੇ ਭਾਵਨਾ ਕੱਲੀ ਨਾਲ ਕੁਝ ਨਹੀਂ ਬਣਦਾ। ਇੱਛਾ ਤਾਂ ਮੇਰੀ ਵੀ ਹੈ ਕਿ ਮੈਨੂੰ ਬਣਾਓ ਪ੍ਰਧਾਨ ਮੰਤਰੀ ਤੇ ਮੈਂ ਦਿੰਨਾ ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਬੇਰੁਜ਼ਗਾਰਾਂ ਨੂੰ, ਮੁਲਾਜ਼ਮਾਂ ਨੂੰ, ਦੁਕਾਨਦਾਰਾਂ ਨੂੰ ਸਾਰੇ ਹੱਕ, ਪਰ ਐ ਨਹੀਂ ਨਾ ਪੂਰੀ ਹੋਣੀ, ਇੱਛਾ ਨੂੰ ਫਲ ਨਹੀਂ ਲੱਗਦੇ ਯੋਗਰਾਜ ਜੀ। ਯੋਗਰਾਜ ਨੇ ਬਹੁਤ ਵੱਡਾ ਬਿਆਨ ਦਿੱਤਾ, ਮੈਨੂੰ ਲੱਗਦਾ ਕਿਸਾਨ ਆਗੂਆਂ ਨੂੰ ਵੀ ਉਹਦਾ ਨੋਟਿਸ ਲੈਣਾ ਚਾਹੀਦਾ। ਯੋਗਰਾਜ ਦਾ ਇਹ ਬਿਆਨ ਯੋਗਰਾਜ ਖੁਦ ਦੇ ਰਿਹਾ ਕਿ ਕੋਈ ਉਹਦੇ ਤੋਂ ਦਬਾ ਰਿਹਾ? ਕੀ ਕਿਸਾਨ ਆਗੂਆਂ ਨੂੰ ਯੋਗਰਾਜ ਦੇ ਰਾਹੀਂ ਸ਼ੱਕੀ ਕੀਤਾ ਜਾ ਰਿਹਾ? ਇਹ ਵੀ ਹੋ ਸਕਦਾ ਹੈ, ਇਹ ਵੀ ਹੋ ਸਕਦਾ ਕੋਈ ਕਰਵਾ ਰਿਹਾ ਹੋਵੇ। ਯੋਗਰਾਜ ਦੀ ਨੀਅਤ ਤੇ ਪਹਿਲਾਂ ਕਦੇ ਬਹੁਤਾ ਸਵਾਲ ਨਹੀਂ ਸੀ। ਪਹਿਲਾਂ ਮੈਨੂੰ ਇੰਨਾ ਤਾਂ ਪਤਾ ਸੀ ਵੀ ਯੋਗਰਾਜ ਨੂੰ ਕੋਈ ਬਹੁਤ ਹੀ ਜ਼ਿਆਦਾ ਸਿਆਸੀ ਸੂਝ ਨਹੀਂ ਹੈਗੀ। ਮੈਨੂੰ ਇਹ ਤਾਂ ਪਤਾ ਸੀ ਕਿ ਯੋਗਰਾਜ ਸਾਹਿਬ ਨੂੰ ਕੋਈ ਪੋਲੀਟੀਕਲ ਸੋਸ਼ੋ ਨੌਲੇਜ ਬਹੁਤੀ ਨਹੀਂ ਹੈਗੀ। ਹਾਂ, ਹੋਰ ਬੜੀ ਤਰ੍ਹਾਂ ਦੀ ਨੌਲੇਜ ਹੋ ਸਕਦੀ ਹੈ। ਯੋਗਰਾਜ ਬਹੁਤ ਬੜਕਾ ਮਾਰ ਸਕਦੇ ਨੇ, ਬੜਕਾ ਉਹ ਅਕਸਰ ਮਾਰਦੇ ਵੀ ਰਹਿੰਦੇ ਨੇ। ਯੋਗਰਾਜ ਜੀ, ਜੇਕਰ ਤੁਸੀਂ ਕਿਤੇ ਸ਼ੰਭੂ ਬਾਰਡਰ ਤੇ ਉਸ ਦਿਨ ਹੁੰਦੇ ਨਾ, ਜਾਂ ਖਨੌਰੀ ਤੇ ਹੁੰਦੇ ਤਾਂ ਮਹੀਨਾ ਭਰ ਤੁਹਾਨੂੰ ਸੁਪਨੇ ਆਈ ਜਾਣੇ ਸੀ ਤੇ ਤੁਸੀਂ ਫਿਰ ਆਗੂ ਬਣਨ ਦੀ ਗੱਲ ਵੀ ਨਹੀਂ ਕਰਨੀ ਸੀ। ਜੇਕਰ ਕਿਤੇ ਤੁਸੀਂ, ਮੈਨੂੰ ਲੱਗਦਾ ਹੈ ਜੇਕਰ ਤੁਹਾਡੇ ਉੱਪਰ ਕਦੇ ਕਿਸਾਨ ਆਗੂਆਂ ਨਾਲੋਂ ਅੱਧੇ ਵੀ ਕੇਸ ਪੈ ਜਾਣ ਤੇ ਤੁਸੀਂ ਪੈਰੀਂ ਹੱਥ ਲਾ ਕੇ ਰਾਜੀਨਾਮਾ ਕਰਨ ਤੱਕ ਚਲੇ ਜਾਣਾ। ਅੱਜ ਜਿਹੜੀ ਤੁਸੀਂ ਇੰਨੀ ਵੱਡੀ ਗੱਲ ਕਿਸਾਨ ਆਗੂਆਂ ਬਾਰੇ ਬੋਲੀ ਹੈ, ਇਹ ਤੁਹਾਨੂੰ ਨਹੀਂ ਸੀ ਬੋਲਣੀ ਚਾਹੀਦੀ। ਇਹ ਤੁਹਾਡੇ ਕੱਦ ਨੂੰ ਵਾਰਾ ਨਹੀਂ ਖਾਂਦੀ, ਇਹ ਤੁਹਾਡੀ ਸ਼ਖਸੀਅਤ ਨੂੰ ਸੂਟ ਨਹੀਂ ਕਰਦੀ। ਅਗੜ ਬੱਚੂ ਬਥੇਰੇ ਨੇ ਮਾਰਨ ਲਈ, ਮਾਰੀ ਮੁਰੀ ਜਾਇਆ ਕਰੋ, ਪਰ ਐਦਾਂ ਉਹਨਾਂ ਲੋਕਾਂ ਨੂੰ ਸ਼ੱਕੀ ਕਰਨਾ ਜਿਹੜੇ ਅਗਵਾਈ ਕਰ ਰਹੇ ਨੇ, ਤੁਹਾਡਾ ਕੀ ਖਿਆਲ ਹੈ? ਇੱਕ ਨਾ ਜਿਹੜਾ ਵੀ ਬੰਦਾ ਧਰਤੀ ਤੇ ਜੰਮ ਪੈਂਦਾ ਨਾ ਮੇਰੇ ਵਰਗਾ, ਹਰੇਕ ਨੂੰ ਇੱਕ ਵਹਿਮ ਪੈ ਜਾਂਦਾ ਵੀ ਮੈਂ ਬਹੁਤ ਸਿਆਣਾ ਤੇ ਮੈਂ ਬਹੁਤ ਕਮਾਲ ਦਾ ਤੇ ਮੇਰੇ ਵਰਗਾ ਦੂਜਾ ਤਾਂ ਕੋਈ ਜੰਮਿਆ ਹੀ ਨਹੀਂ। ਇਹੀ ਵਹਿਮ ਆਪਾਂ ਸਾਰਿਆਂ ਨੂੰ ਡੋਬੀ ਜਾਂਦਾ। ਮੈਨੂੰ ਲੱਗਦਾ ਹੈ ਵਹਿਮ ਜਿੱਡੀ ਛੇਤੀ ਕੱਢ ਲਈਏ ਉਨਾ ਹੀ ਚੰਗਾ ਹੁੰਦਾ। ਕਿਸੇ ਵੀ ਖੇਤਰ ਦੀ ਅਗਵਾਈ ਤਜਰਬੇ ਤੋਂ ਬਿਨਾਂ ਨਹੀਂ ਹੁੰਦੀ। ਜੇਕਰ ਯੋਗਰਾਜ ਜੀ ਤੁਹਾਨੂੰ ਸ਼ੌਂਕ ਹੈ ਕਿਸਾਨਾਂ ਮਜ਼ਦੂਰਾਂ ਦੀ ਅਗਵਾਈ ਕਰਨ ਦਾ, ਆਓ ਤੁਹਾਡੀ ਇੰਤਜ਼ਾਰ ਕਰਦੇ ਹਾਂ, ਤੁਹਾਨੂੰ ਜੀ ਆਇਆਂ ਨੂੰ ਕਹਿੰਦੇ ਹਾਂ, ਆਓ ਕਿਸਾਨਾਂ ਤੇ ਮਜ਼ਦੂਰਾਂ 'ਚ ਆਪਦਾ ਇੱਕ ਸੰਗਠਨ ਖੜਾ ਕਰੋ। ਸਿਆਸੀ ਪਾਰਟੀਆਂ, ਵੋਟਾਂ ਵਾਲੀਆਂ ਪਾਰਟੀਆਂ ਨੂੰ ਪਾਸੇ ਰੱਖ ਕੇ, ਨਾਤੇ ਤੋੜ ਕੇ ਉਹਨਾਂ ਦੇ ਨਾਲੋਂ, ਤੇ ਪਿੰਡਾਂ ਦੇ ਵਿੱਚ ਧੱਕੇ ਖਾਓ, ਪਿੰਡਾਂ ਦੀਆਂ ਖੇਤਾਂ ਦੀਆਂ ਢਾਣੀਆਂ ਤੇ ਜਾਓ। ਇੱਕ ਕਿਸਾਨ ਆਪਦੀ ਜਥੇਬੰਦੀ ਨਾਲ ਜੋੜਨ ਲਈ ਕਈ ਘੰਟੇ ਉਹਦੇ ਨਾਲ ਮੱਥਾ ਮਾਰਨਾ ਪੈਂਦਾ ਹੈ। ਅਨਪੜ੍ਹ ਕਿਸਾਨਾਂ ਮਜ਼ਦੂਰਾਂ ਦੀਆਂ ਸੌ ਸੌ ਸੁਣਨੀਆਂ ਵੀ ਪੈਂਦੀਆਂ ਨੇ, ਉਹਨਾਂ ਦੇ ਗਿਲੇ ਸ਼ਿਕਵੇ ਬਰਦਾਸ਼ਤ ਕਰਨੇ ਪੈਂਦੇ ਨੇ, ਭੁੱਖੇ ਵੀ ਰਹਿਣਾ ਪੈਂਦਾ ਤੇ ਉਹਨਾਂ ਦੀਆਂ ਰਜਾਈਆਂ 'ਚ ਸੌਣਾ ਵੀ ਪੈਂਦਾ, ਉਹਨਾਂ ਦੇ ਨਾਲ ਜ਼ਮੀਨਾਂ ਤੇ ਲਿਟਣਾ ਵੀ ਪੈਂਦਾ, ਸਾਰਾ ਕੁਝ ਕਰਨਾ ਪੈਂਦਾ। ਯੋਗਰਾਜ ਜੀ ਐਦਾਂ ਚੰਡੀਗੜ੍ਹ ਦੇ ਮਹਿਲ 'ਚ ਬੈਠ ਕੇ ਬਿਆਨ ਦਾਗੀ ਜਾਣੇ ਜਾਂ ਬੰਬੇ ਦੇ ਲੋਕਾਂ ਦੇ ਨਾਲ ਗੱਲਾਂ ਕਰ ਕਰਕੇ ਜਾਂ ਕਿਸੇ ਸੀਐਮ ਦੇ ਨਾਲ ਫੋਨ ਦੇ ਉੱਪਰ ਚਾਰ ਗੱਲਾਂ ਮਾਰ ਕੇ ਤੇ ਉਹੀ ਜੋਸ਼ ਦੇ ਵਿੱਚ ਫਿਰ ਮੀਡੀਆ 'ਚ ਬਿਆਨ ਦਾਗੀ ਜਾਣੇ, ਇਹ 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 ਗੱਲਾਂ ਬਹੁਤ ਘਾਤਕ ਵੀ ਨੇ ਤੇ ਸਾਜ਼ਿਸ਼ੀ ਵੀ ਨੇ। ਸੋ ਯੋਗਰਾਜ ਜੀ ਬੇਨਤੀ ਹੈ, ਚੰਗੇ ਕਲਾਕਾਰ ਰਹੇ ਹੋ ਤੁਸੀਂ, ਅਸੀਂ ਨਿੱਕੇ ਹੁੰਦੇ ਤੁਹਾਡੀਆਂ ਫਿਲਮਾਂ ਵੇਖਦੇ ਰਹੇ ਹਾਂ ਔਰ ਤੁਹਾਡੀਆਂ ਫਿਲਮਾਂ ਦੀ ਉਹ ਜਿਹੜੀ ਐਕਟਿੰਗ ਹੁੰਦੀ ਸੀ ਜਿਹਦੇ ਤੁਸੀਂ ਬੰਨ੍ਹ ਕੇ ਚਾਦਰ ਤੇ ਮਾਰ ਦਸ ਦਸ ਬੰਦਿਆਂ ਨੂੰ ਕੁੱਟ ਜਾਂਦੇ ਹੁੰਦੇ ਸੀਗੇ, ਤੇ ਉਦੋਂ ਸਾਨੂੰ ਐਂ ਹੀ ਲੱਗਦਾ ਹੁੰਦਾ ਸੀ ਵੀ ਸ਼ਾਇਦ ਤੁਹਾਡੇ ਸੱਚੀ ਹੀ ਇੰਨੀ ਤਾਕਤ ਹੈ। ਹੌਲੀ ਹੌਲੀ ਪਤਾ ਲੱਗਿਆ ਵੀ ਉਹ ਤਾਂ ਤੁਸੀਂ ਨਕਲੀ ਐਕਟਿੰਗ ਕਰਦੇ ਆ ਫਿਲਮਾਂ 'ਚ, ਉਹ ਤਾਂ ਫਿਲਮ ਹੀ ਹੈ ਸਾਰਾ ਕੁਝ। ਅੱਜ ਤੱਕ ਨਹੀਂ ਮੈਂ ਯੋਗਰਾਜ ਜੀ ਤੁਹਾਨੂੰ ਵੇਖਿਆ ਕਿਸੇ ਵੀ ਲੋਕਾਂ ਦੇ ਸੰਘਰਸ਼ ਦੀ ਅਗਵਾਈ ਕਰਦੇ ਹਾਂ। ਮੈਂ ਤੁਹਾਨੂੰ ਕਿਤੇ ਨਹੀਂ ਵੇਖਿਆ ਸਰਕਾਰਾਂ ਤੇ ਹਕੂਮਤਾਂ ਦੇ ਖਿਲਾਫ ਕੋਈ ਮੋਰਚਾ ਲਾਉਂਦਿਆਂ। ਕਿਸੇ ਵੀ ਹਕੂਮਤ ਦੇ ਖਿਲਾਫ ਤੁਸੀਂ ਕਦੇ ਡਟ ਕੇ ਬੋਲਦੇ ਮੈਂ ਨਹੀਂ ਵੇਖੇ। ਹਾਂ, ਜਿਹੜੀਆਂ ਪਾਰਟੀਆਂ ਦਾ ਰਾਜ ਨਹੀਂ ਰਹਿ ਜਾਂਦਾ ਉਹਨਾਂ ਦੇ ਖਿਲਾਫ ਤੁਸੀਂ ਵਾਹਵਾ ਬੋਲ ਲੈਂਦੇ ਹੋ। ਮੈਂ ਤਾਂ ਹੌਬੀ ਧਾਲੀਵਾਲ ਸਾਹਿਬ ਨੇ, ਚੰਗੇ ਕਲਾਕਾਰ ਅਦਾਕਾਰ ਨੇ, ਉਹਨਾਂ ਦੀ ਮੈਂ ਇੰਟਰਵਿਊ ਕੀਤੀ ਸੀ ਕਿਸਾਨ ਅੰਦੋਲਨ 'ਚ ਦਿੱਲੀ, ਤੇ ਅਜੇ ਤੱਕ ਉਹ ਮੇਰੇ ਕੋਲ ਇੰਟਰਵਿਊ ਪਈ ਆ। ਮੋਦੀ ਨੂੰ ਉਹਨਾਂ ਨੇ ਬਹੁਤ ਚਾੜਾ ਛਕਾਇਆ ਸੀ ਮੇਰੀ ਇੰਟਰਵਿਊ 'ਚ, ਔਰ ਇੱਥੋਂ ਤੱਕ ਕਹਿਤਾ ਸੀ ਸ਼ੱਕੀ ਕਰਤਾ ਸੀ ਪੂਰਾ, ਪਰ ਉਦੋਂ ਬਾਅਦ ਉਹ ਬੀਜੇਪੀ ਚਲੇ ਗਏ। ਕੀ ਮੰਨੀਏ, ਕੀ ਸੁਣੀਏ? ਐ ਫਿਲਮਾਂ 'ਚ ਤਾਂ ਸੰਨੀ ਦਿਓਲ ਬਹੁਤ ਨਲਕੇ ਪੱਟ ਦਿੰਦਾ, ਫਿਲਮਾਂ ਦਾ ਕੀ ਹੁੰਦਾ? ਤੇ ਉਂਝ ਸੰਨੀ ਦਿਓਲ ਸਾਹਿਬ ਪਾਰਲੀਮੈਂਟ 'ਚ ਕਦੇ ਮੋਦੀ ਸਾਹਿਬ ਹੋਰਾਂ ਦੇ ਸਾਹਮਣੇ ਇੱਕ ਸ਼ਬਦ ਨਹੀਂ ਬੋਲ ਸਕਿਆ, ਕਦੇ ਚੂੰ ਨਹੀਂ ਕਰ ਸਕਿਆ। ਪਾਰਲੀਮੈਂਟ 'ਚ ਜਿਤਾ ਕੇ ਭੇਜਿਆ ਸਾਡੇ ਗੁਰਦਾਸਪੁਰ ਵਾਲੇ ਭਰਾਵਾਂ ਨੇ, ਪਰ ਅੱਜ ਤੱਕ ਪੰਜਾਬ ਦਾ ਕੋਈ ਮੁੱਦਾ ਉਹਨੇ ਨਹੀਂ ਉੱਥੇ ਜਾ ਕੇ ਉਠਾਇਆ। ਫਿਲਮਾਂ ਦਾ ਕੀ ਕਰੀਏ? ਫਿਲਮਾਂ ਨੂੰ ਰਗੜ ਕੇ ਫੋੜੇ ਤੇ ਲਾਈਏ? ਅਦਾਕਾਰੀ ਕਰ ਲੈਂਦੇ ਹੋ, ਅਦਾਕਾਰ ਬਣ ਕੇ ਰਹੋ, ਅਦਾਕਾਰੀ ਸੰਭਾਲੋ, ਐਵੇਂ ਇਸ ਤਰ੍ਹਾਂ ਦੀਆਂ ਗੱਲਾਂ ਨਾ ਕਰੋ ਜਿਹੜੀਆਂ ਤੁਹਾਨੂੰ ਸ਼ੋਭਾ ਨਹੀਂ ਦਿੰਦੀਆਂ। ਬਹੁਤ ਮਿਹਰਬਾਨੀ, ਸ਼ੁਕਰੀਆ।